ਅੱਜ ਮੈਂ ਇੱਕ Video ਵੇਖ ਰਿਹਾ ਸਾਂ, ਜਿਹੜੀ ਕਿ ਭਗਵੰਤ ਮਾਨ ਸਾਹਿਬ ਦੀ ਪਹਿਲੀ ਘਰਵਾਲੀ ਨੇ ਸੋਸ਼ਲ ਮੀਡੀਆ ਤੇ ਪਾਈ। ਇੱਕ ਪੱਤਰਕਾਰ ਭਗਵੰਤ ਮਾਨ ਜੀ ਨੂੰ ਸਵਾਲ ਕਰ ਰਿਹਾ ਉਹਨਾਂ ਦੇ ਘਰ ਜਾ ਕੇ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਦੀ Video ਹੈ। ਉਹ ਕਹਿ ਰਿਹਾ ਜੀ, ਆਹ ਫੋਟੋ ਕਿਹਦੀ ਆ, ਤੁਹਾਨੂੰ ਨਾ ਮਿਲੇ, ਆਹ ਫੋਟੋ ਕਿਹਦੀ ਹੈ ਜੀ? ਤੇ ਭਗਵੰਤ ਮਾਨ ਦੇ, ਉਹ ਕਹਿੰਦੀ ਹੈ ਕਿ ਮੇਰੇ ਬੱਚਿਆਂ ਦੀ ਫੋਟੋ ਹੈ। ਤੇ ਭਗਵੰਤ ਮਾਨ ਬੜਾ ਚਿਰ ਸੋਚ ਕੇ ਜਵਾਬ ਦਿੰਦਾ, ਕਹਿੰਦਾ, ਨਹੀਂ, ਇਹ ਮੇਰੇ ਭਾਣਜੇ ਤੇ ਭਾਣਜੀ ਦੀ ਫੋਟੋ ਹੈ। ਉਹ ਬੀਬੀ ਲਿਖਦੀ ਹੈ, ਕਹਿੰਦੀ ਕਿ ਮੇਰੇ ਹੀ ਨਨਾਣ ਦੇ ਸਿਰਫ ਦੋ ਮੁੰਡੇ ਹੀ ਮੁੰਡੇ ਆ, ਇਹ ਫੋਟੋ ਮੇਰੀ ਧੀ ਸੀਰਤ ਦੀ ਸੀ, ਜਿਹਨੂੰ ਕਿ ਮੁੱਖ ਮੰਤਰੀ ਸਾਹਿਬ ਨੇ ਲੁਕਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਫੋਟੋ ਨੂੰ ਮੁੱਖ ਮੰਤਰੀ ਸਾਹਿਬ ਮੂਧਾ ਵੀ ਮਾਰ ਦਿੰਦੇ ਆ। ਵੇਖੋ, ਜਿਹੜਾ ਬੰਦਾ ਆਪਦੇ ਪਰਿਵਾਰ ਦੀ ਇੰਨੀ ਕੁ ਪੁਸ਼ਤ ਪਨਾਹੀ ਜਾਂ ਇੰਨੀ ਕੁ ਕਦਰ ਕਰਦਾ ਹੋਵੇਗਾ, ਉਹ ਦੂਜੇ ਲੋਕਾਂ ਬਾਰੇ ਕੀ ਸੋਚਦਾ ਹੋਵੇਗਾ? ਕਿਹੋ ਜਿਹੀ ਰਾਜਨੀਤੀ ਹੈ, ਕਿਹੋ ਜਿਹਾ ਘਟੀਆਪਣ ਹੈ। ਦੂਜੇ ਪਾਸੇ ਨਾ ਮੈਂ ਇੱਕ ਤੁਹਾਨੂੰ ਗੱਲ ਦੱਸ ਦਿਆਂ, ਜਿਹੜੀਆਂ ਗੱਲਾਂ ਰਾਜਨੀਤੀ 'ਚ ਲੁਕਾਉਣ ਵਾਲੀਆਂ ਹੁੰਦੀਆਂ ਨੇ, ਕਿ ਜਿਹੜੀਆਂ ਕੋਈ ਜਾਇਦਾਦਾਂ ਬਣਾਈਆਂ ਜਾਂ ਕੋਈ ਹੋਰ ਕੰਮ ਜਿਹੜੇ ਕੀਤੇ ਨਾ, ਕਈ ਵਾਰ ਲੀਡਰ ਲੁਕਾਉਂਦੇ ਆ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਨਾ ਇੱਕ Interview ਵੇਖੀ ਸੀ, ਜਿਹਦੇ 'ਚ ਨਾ ਪੱਤਰਕਾਰ ਬੜੇ ਠੋਕ ਠੋਕ ਕੇ ਸਵਾਲ ਕਰਦੇ ਆ ਤੇ ਜੱਟ ਬੜੇ ਠੋਕ ਕੇ ਜਵਾਬ ਦਿੰਦਾ। ਉਹ ਕਹਿੰਦੇ ਆ ਜੀ, ਵਿਰੋਧੀ ਧਿਰ ਨੇ ਰੌਲਾ ਪਾਉਂਦੀ ਹੈ ਕਿ ਸੁੱਖ ਵਿਲਾਸ ਇਹਨਾਂ ਦਾ ਹੈ। ਤੇ ਸੁਖਬੀਰ ਸਿੰਘ ਬਾਦਲ ਸਾਹਿਬ ਕਹਿੰਦੇ ਕਿ ਇਹਦੇ 'ਚ ਪਰਦੇ ਵਾਲੀ ਕਿਹੜੀ ਗੱਲ ਹੈ, ਮੇਰਾ ਹੈ। ਮੈਂ ਹਿੱਕ ਠੋਕ ਕੇ ਕਹਿੰਦਾ ਮੇਰਾ ਹੈ। ਉਹ ਕਹਿੰਦੇ ਜੀ ਟਰਾਂਸਪੋਰਟ, ਉਹ ਕਹਿੰਦਾ ਉਹ ਵੀ ਸਾਡੀ ਹੈ, 1947 ਤੋਂ ਰਜਿਸਟਰਡ ਹੈ। ਫਿਰ ਉਹ ਕਹਿੰਦੇ ਜੀ ਆਹ PTC channel, ਕਹਿੰਦੇ ਹਾਂ ਸਾਡਾ, ਇਹਦੇ 'ਚ ਮੇਰਾ ਹਿੱਸਾ ਹੈ, ਮੈਂ ਕਦੋਂ ਮੁੱਕਰਦਾ। ਇੱਧਰ ਦਾ ਫਰਕ ਤਾਂ ਵੇਖ ਲਓ ਤੁਸੀਂ, ਇੱਧਰ ਬੰਦਾ ਔਲਾਦ ਤੋਂ ਮੁੱਕਰੀ ਜਾਂਦਾ ਕਿ ਇਹ ਮੇਰੇ ਨਹੀਂ, ਇਹ ਮੇਰੇ ਭਾਣਜੀ ਭਾਣਜਾ ਨੇ, ਮਤਲਬ ਬੱਚੇ, ਜੋ ਉਹਦੀ ਘਰ ਦੀ ਨੇ ਪਹਿਲਾਂ ਲਿਖਿਆ ਹੋਇਆ ਜਾਂ Video ਪਾਈ ਉਹਨੇ। ਇੱਕ ਬੰਦਾ ਆਪਦੀ ਸਾਰੀ ਗੱਲ ਹਿੱਕ ਠੋਕ ਕੇ ਕਰਦਾ। ਇਹੀ ਹੁੰਦੇ ਨੇ ਖਾਨਦਾਨਾਂ ਦੇ ਅਸੂਲ। ਇੱਥੋਂ ਖਾਨਦਾਨ ਪਰਖੇ ਜਾਂਦੇ ਆ, ਇੱਥੋਂ ਪਤਾ ਲੱਗਦਾ ਹੈ ਕੌਣ ਕਿਹਦੇ 'ਚ ਕੀ ਦਮ ਹੈ ਤੇ ਕਿਹੜਾ ਕਿਹਦੇ ਨਾਲ ਕਿਹੋ ਜਿਹਾ ਕੁਕਰਮ ਜਿਹੜਾ ਪੰਜਾਬੀਆਂ ਦੇ ਨਾਲ ਹੋ ਰਿਹਾ ਹੈ। ਇਹ ਗੱਲ ਪੰਜਾਬੀਆਂ ਨੂੰ ਸੋਚਣੀ ਚਾਹੀਦੀ ਹੈ। ਹੁਣ ਅੱਜ ਮੈਂ ਇੱਕ Video ਵੇਖ ਰਿਹਾ ਸਾਂ, ਜਿਹੜੀ ਕਿ ਭਗਵੰਤ ਮਾਨ ਸਾਹਿਬ ਦੀ ਪਹਿਲੀ ਘਰਵਾਲੀ ਨੇ ਸੋਸ਼ਲ ਮੀਡੀਆ ਤੇ ਪਾਈ। ਇੱਕ ਪੱਤਰਕਾਰ ਭਗਵੰਤ ਮਾਨ ਜੀ ਨੂੰ ਸਵਾਲ ਕਰ ਰਿਹਾ ਉਹਨਾਂ ਦੇ ਘਰ ਜਾ ਕੇ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਦੀ Video ਹੈ। ਉਹ ਕਹਿ ਰਿਹਾ ਜੀ, ਆਹ ਫੋਟੋ ਕਿਹਦੀ ਆ, ਤੁਹਾਨੂੰ ਨਾ ਮਿਲੇ, ਆਹ ਫੋਟੋ ਕਿਹਦੀ ਹੈ ਜੀ? ਤੇ ਭਗਵੰਤ ਮਾਨ ਦੇ, ਉਹ ਕਹਿੰਦੀ ਹੈ ਕਿ ਮੇਰੇ ਬੱਚਿਆਂ ਦੀ ਫੋਟੋ ਹੈ। ਤੇ ਭਗਵੰਤ ਮਾਨ ਬੜਾ ਚਿਰ ਸੋਚ ਕੇ ਜਵਾਬ ਦਿੰਦਾ, ਕਹਿੰਦਾ, ਨਹੀਂ, ਇਹ ਮੇਰੇ ਭਾਣਜੇ ਤੇ ਭਾਣਜੀ ਦੀ ਫੋਟੋ ਹੈ। ਉਹ ਬੀਬੀ ਲਿਖਦੀ ਹੈ, ਕਹਿੰਦੀ ਕਿ ਮੇਰੇ ਹੀ ਨਨਾਣ ਦੇ ਸਿਰਫ ਦੋ ਮੁੰਡੇ ਹੀ ਮੁੰਡੇ ਆ, ਇਹ ਫੋਟੋ ਮੇਰੀ ਧੀ ਸੀਰਤ ਦੀ ਸੀ, ਜਿਹਨੂੰ ਕਿ ਮੁੱਖ ਮੰਤਰੀ ਸਾਹਿਬ ਨੇ ਲੁਕਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਫੋਟੋ ਨੂੰ ਮੁੱਖ ਮੰਤਰੀ ਸਾਹਿਬ ਮੂਧਾ ਵੀ ਮਾਰ ਦਿੰਦੇ ਆ। ਵੇਖੋ, ਜਿਹੜਾ ਬੰਦਾ ਆਪਦੇ ਪਰਿਵਾਰ ਦੀ ਇੰਨੀ ਕੁ ਪੁਸ਼ਤ ਪਨਾਹੀ ਜਾਂ ਇੰਨੀ ਕੁ ਕਦਰ ਕਰਦਾ ਹੋਵੇਗਾ, ਉਹ ਦੂਜੇ ਲੋਕਾਂ ਬਾਰੇ ਕੀ ਸੋਚਦਾ ਹੋਵੇਗਾ? ਕਿਹੋ ਜਿਹੀ ਰਾਜਨੀਤੀ ਹੈ, ਕਿਹੋ ਜਿਹਾ ਘਟੀਆਪਣ ਹੈ। ਦੂਜੇ ਪਾਸੇ ਨਾ ਮੈਂ ਇੱਕ ਤੁਹਾਨੂੰ ਗੱਲ ਦੱਸ ਦਿਆਂ, ਜਿਹੜੀਆਂ ਗੱਲਾਂ ਰਾਜਨੀਤੀ 'ਚ ਲੁਕਾਉਣ ਵਾਲੀਆਂ ਹੁੰਦੀਆਂ ਨੇ, ਕਿ ਜਿਹੜੀਆਂ ਕੋਈ ਜਾਇਦਾਦਾਂ ਬਣਾਈਆਂ ਜਾਂ ਕੋਈ ਹੋਰ ਕੰਮ ਜਿਹੜੇ ਕੀਤੇ ਨਾ, ਕਈ ਵਾਰ ਲੀਡਰ ਲੁਕਾਉਂਦੇ ਆ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਨਾ ਇੱਕ Interview ਵੇਖੀ ਸੀ, ਜਿਹਦੇ 'ਚ ਨਾ ਪੱਤਰਕਾਰ ਬੜੇ ਠੋਕ ਠੋਕ ਕੇ ਸਵਾਲ ਕਰਦੇ ਆ ਤੇ ਜੱਟ ਬੜੇ ਠੋਕ ਕੇ ਜਵਾਬ ਦਿੰਦਾ। ਉਹ ਕਹਿੰਦੇ ਆ ਜੀ, ਵਿਰੋਧੀ ਧਿਰ ਨੇ ਰੌਲਾ ਪਾਉਂਦੀ ਹੈ ਕਿ ਸੁੱਖ ਵਿਲਾਸ ਇਹਨਾਂ ਦਾ ਹੈ। ਤੇ ਸੁਖਬੀਰ ਸਿੰਘ ਬਾਦਲ ਸਾਹਿਬ ਕਹਿੰਦੇ ਕਿ ਇਹਦੇ 'ਚ ਪਰਦੇ ਵਾਲੀ ਕਿਹੜੀ ਗੱਲ ਹੈ, ਮੇਰਾ ਹੈ। ਮੈਂ ਹਿੱਕ ਠੋਕ ਕੇ ਕਹਿੰਦਾ ਮੇਰਾ ਹੈ। ਉਹ ਕਹਿੰਦੇ ਜੀ ਟਰਾਂਸਪੋਰਟ, ਉਹ ਕਹਿੰਦਾ ਉਹ ਵੀ ਸਾਡੀ ਹੈ, 1947 ਤੋਂ ਰਜਿਸਟਰਡ ਹੈ। ਫਿਰ ਉਹ ਕਹਿੰਦੇ ਜੀ ਆਹ PTC channel, ਕਹਿੰਦੇ ਹਾਂ ਸਾਡਾ, ਇਹਦੇ 'ਚ ਮੇਰਾ ਹਿੱਸਾ ਹੈ, ਮੈਂ ਕਦੋਂ ਮੁੱਕਰਦਾ। ਇੱਧਰ ਦਾ ਫਰਕ ਤਾਂ ਵੇਖ ਲਓ ਤੁਸੀਂ, ਇੱਧਰ ਬੰਦਾ ਔਲਾਦ ਤੋਂ ਮੁੱਕਰੀ ਜਾਂਦਾ ਕਿ ਇਹ ਮੇਰੇ ਨਹੀਂ, ਇਹ ਮੇਰੇ ਭਾਣਜੀ ਭਾਣਜਾ ਨੇ, ਮਤਲਬ ਬੱਚੇ ਜੋ ਉਹਦੀ ਘਰ ਦੀ ਨੇ ਪਹਿਲਾਂ ਲਿਖਿਆ ਹੋਇਆ ਜਾਂ Video ਪਾਈ ਉਹਨੇ। ਇੱਕ ਬੰਦਾ ਆਪਦੀ ਸਾਰੀ ਗੱਲ ਹਿੱਕ ਠੋਕ ਕੇ ਕਰਦਾ। ਇਹੀ ਹੁੰਦੇ ਨੇ ਖਾਨਦਾਨਾਂ ਦੇ ਅਸੂਲ। ਇੱਥੋਂ ਖਾਨਦਾਨ ਪਰਖੇ ਜਾਂਦੇ ਆ, ਇੱਥੋਂ ਪਤਾ ਲੱਗਦਾ ਹੈ ਕੌਣ ਕਿਹਦੇ 'ਚ ਕੀ ਦਮ ਹੈ ਤੇ ਕਿਹੜਾ ਕਿਹਦੇ ਨਾਲ ਕਿਹੋ ਜਿਹਾ ਕੁਕਰਮ ਜਿਹੜਾ ਪੰਜਾਬੀਆਂ ਦੇ ਨਾਲ ਹੋ ਰਿਹਾ ਹੈ। ਇਹ ਗੱਲ ਪੰਜਾਬੀਆਂ ਨੂੰ ਸੋਚਣੀ ਚਾਹੀਦੀ ਹੈ ਹੁਣ।